ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। VIP Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਅੱਜ ਆਪਾਂ ਕਿੰਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਜਿਹੜੀ ਮੈਂ ਖੱਚ ਦੀ ਵੀਡੀਓ ਲੈ ਕੇ ਆਇਆ ਵਾਂ, ਮੈਂ ਹੁਣ ਦੱਸੋ ਇਹਨੂੰ ਕੀ ਕਵਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਇੱਕ ਮੈਂ ਇਹਨੂੰ ਟੈਕਸੀ ਕਵਾਂ ਕਿ ਹੋਰ ਕੁਛ ਕਹਿ ਦਾਂ। ਤੇ ਇਹਨੂੰ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਕੁਛ ਕਹਿ ਨਹੀਂ ਸਕਦਾ, ਮੈਂ ਥੋੜ੍ਹੀ ਮਰਿਆਦਾ ਰੱਖਦਾ ਨਾ, ਇਹਦੀ ਤੇ ਮਰਿਆਦਾ ਹੈ ਹੀ ਨਹੀਂ ਆ। ਇਹਨੇ ਤੁਹਾਨੂੰ ਪਤਾ ਜੇ ਮਰਿਆਦਾ ਹੁੰਦੀ ਨਾ ਤੇ ਇਹਨੇ ਪਹਿਲਾਂ ਵੀ ਉਲੰਘਣਾ ਨਹੀਂ ਕਰਨੀ ਸੀ। ਇਹ ਹੁਣ ਦੂਜੀ ਕਿ ਤੀਜੀ ਵਾਰੀ ਇਹਦੀ ਉਲੰਘਣਾ ਵਾ, ਹੁਣ ਮਾਫ ਨਹੀਂ ਕੀਤਾ ਜਾਣਾ। ਅੱਗੇ ਤੇ ਆਪਾਂ ਹੀ ਚੁੱਪ, ਬੋਲੀਦਾ ਨਹੀਂ, ਚਲੋ ਜਿਹੜਾ ਗੰਦ ਪਾਉਣ ਡਿਆ ਪਾਉਣ ਦੋ, ਪਰ ਜੇ ਹੁਣ ਗੰਦ ਪਾਊਗੀ ਨਾ, ਫਿਰ ਆਪਾਂ ਵੀ ਨਾਲ ਹੀ ਕੂਵਾਂਗੇ ਸਾਵੇਂ। ਬੀਬੀਆਂ ਤੇ ਬੱਚੇ ਇਸ ਵੀਡੀਓ ਨੂੰ ਨਾ ਵੇਖਣ, ਕਿਉਂਕਿ ਇਹਦੇ 'ਚ ਗਾਲਾਂ ਦਾ ਪ੍ਰਯੋਗ ਹੋਇਆ ਵਾ। ਗਾਲਾਂ ਨੇ ਕੱਢੀਆਂ ਵਾ ਉਹਨੇ ਤੇ ਅਸੀਂ ਵੀ ਗਾਲਾਂ 'ਚ ਜਵਾਬ ਦਿੱਤਾ ਵਾ। ਫਿਰ ਨਾ ਕਿਹੋ ਕਿ ਪਹਿਲਾਂ ਗਾਲਾਂ ਕੱਢੀਆਂ ਤੇ ਦੱਸਿਆ ਨਹੀਂ, ਤੇ ਵੀਡੀਓ ਤੋਂ ਥੋੜ੍ਹਾ ਜਿਹਾ ਦੂਰ ਰਹੋ।
ਵੀਡੀਓ ਨਹੀਂ ਵਧੀਆ ਲੱਗਦੀ, ਉਹ ਮੇਰੀ ਵੀਡੀਓ ਤੋਂ ਦੂਰ ਰਹਿਣ, ਠੀਕ ਆ? ਕਿਉਂਕਿ ਅੱਜ ਮੈਂ ਇੱਕ ਮਹਾ ਫੁੱਦੂ ਇਨਸਾਨ ਦੀ ਗੱਲ ਕਰਨ ਵਾਲੀ ਹਾਂ ਆਪਣੀ ਵੀਡੀਓ ਦੇ ਵਿੱਚ।
ਤੂੰ ਸੱਚ ਪੁੱਛੇ ਨਾ, ਪਸੰਦ ਨਹੀਂ ਹੈਗੀ ਉਹ, ਪਰ ਕੀ ਕਰੀਏ, ਤੇਰੀ ਸ਼ਕਲ ਆ ਜਾਂਦੀ ਅਗਾੜੀ, ਫੇਰ ਲੋਕੀ ਕਲਿੱਕ ਕਰ ਲੈਂਦੇ ਆ, ਕਈ ਵਾਰੀ ਕੋਈ ਨਿਆਣਾ ਵੇਖ ਲੈਂਦਾ ਵਾ। ਉਹ ਤੈਨੂੰ ਸ਼ਰਮ ਹੈ ਹੀ ਨਹੀਂ ਮਾਸਾ? ਇੰਨੀ ਬੇਸ਼ਰਮ ਕੁੜੀ ਕਦੀ ਵੇਖੀ ਨਹੀਂ ਮੈਂ। ਮੇਰੇ ਹਿਸਾਬ ਨਾਲ ਤੂੰ ਰਿਕਾਰਡ ਤੋੜੇਂਗੀ, ਰਿਕਾਰਡ ਬੇਸ਼ਰਮੀ ਵਾਲੇ।
ਮੈਂ ਕਹਿੰਨੀ ਆ ਕਿ ਇੰਨਾ ਕੁ ਜ਼ਿਆਦਾ ਵੈਰ ਪਿਆ ਹੋਇਆ ਨਾ, ਮੈਨੂੰ ਤਾਂ ਇਦਾਂ ਲੱਗਦਾ ਕਿ ਮੇਰੇ ਪਾਸਟ ਨਾਲ ਤਾਂ ਮੇਰਾ ਇਹਦਾ ਕੋਈ ਲਿੰਕ ਸੀਗਾ, ਠੀਕ ਆ? ਇਹ
ਚੇਤਾ ਕਰ ਕਿਤੇ, ਦਿਮਾਗ ਆਪਣੇ ਤੇ ਚੇਤਾ ਕਰ, ਵੇਖੀਂ ਕਿਤੇ ਪੁਰਾਣੀ ਗਾੜੀ ਨਾ ਨਿਕਲ ਆਵੇ। ਗਾੜੀਆਂ ਪਈਆਂ ਬੜੀਆਂ ਸਕੂਲ ਦੇ ਟਾਈਮ ਦੀਆਂ, ਕੋ ਸਕੂਲ ਟਾਈਮ 'ਚ ਪੈ ਗਈਆਂ, ਕੋ ਇੰਸਟਾਗ੍ਰਾਮ ਤੇ ਪੈ ਗਈਆਂ, ਕੋ ਸਨੈਪਚੈਟ ਤੇ। ਕੀ ਪਤਾ ਪਹਿਲਾਂ ਗਾੜੀ ਪਾ ਕੇ ਕਿਤੇ ਹੋਰ ਆਈਡੀ ਬਣਾ ਕੇ ਗਾੜੀ ਪਾਉਂਦਾ ਰਿਹਾ ਹੋਵੇ ਤੇ ਹੁਣ ਉਹਨੂੰ ਪਤਾ ਲੱਗ ਗਿਆ ਹੋਵੇ। ਓਹੋ, ਇਹਨੇ ਤੇ ਰਿਕਾਰਡ ਤੋੜੇ ਆ, ਸਾਲ ਬਾਅਦ ਫਰੈਂਡ ਚੇਂਜ। ਇਹ ਚੀਜ਼ ਹੁੰਦੀ ਨਹੀਂ ਆ ਤੇ ਫਿਰ ਅਗਲਾ ਲੈਣ ਡਿਆ ਈ ਉਹ ਬਦਲੇ ਗਿਣ ਗਿਣ ਕੇ। ਤੇ ਹੁਣ ਨਾ ਤੈਨੂੰ ਲੱਗਣ ਡਿਆ ਪਈਆਂ ਮਿਰਚਾਂ। ਤੈਨੂੰ ਕਿਹਾ ਸੀ ਕਿ ਚੁੱਪ ਕਰਕੇ ਬੈਠੀ ਰਹਿ, ਚੁੱਪ ਕਰਕੇ ਆਪਣੇ ਵਲੌਗ ਵਲੂਗ ਪਾਈ ਜਾ ਜਿਹੜੇ ਸਬਜ਼ੀਆਂ ਸੁਬਜ਼ੀਆਂ ਦੇ ਬਣਾਉਣੀ ਆ। ਪਰ ਤੂੰ ਨਾ ਬਹੁਤੀ ਜ਼ਬਾਨ ਜਿਹੀ ਲੜਾਉਣ ਡਿਆ ਪਈ ਜ਼ਿਆਦਾ, ਤੇ ਤੇਰਾ ਇਰਾਦਾ ਮੈਂ ਸ਼ਾਇਦ ਜ਼ਬਾਨ ਜਿਹੀ ਲੜਾਵਾਂ ਤੇ ਬਹੁਤ ਸਹੀ ਲੱਗੂਗੀ। ਉਹ ਤੇਰੇ ਤੇ ਅੱਗੇ ਬੜੇ ਰਿਕਾਰਡ ਆ, ਤੂੰ ਜਾਂ ਆਪਦਾ ਹੋਰ ਬਣਾ ਲੈਣੇ ਆ।
ਜਿਹੜੇ ਆਡੀਅੰਸ ਮੈਨੂੰ ਸਪੋਰਟ ਕਰਦੀ ਆ, ਮੁੰਡੇ ਕੋਈ ਵੀ ਚੰਗਾ ਮੈਸੇਜ ਕਰਦਾ, ਮੈਂ ਕਿਸੇ ਦਾ ਨਾਮ, ਲਾਈਵ ਦਾ ਮਤਲਬ ਹੁੰਦਾ ਹਰੇਕ ਦਾ ਮੈਸੇਜ ਪੜ੍ਹਨਾ, ਉਹ ਵੀ ਮੈਂ ਪੋਜ਼ਿਟਿਵ।
ਹੁਣ ਜਿਹੜੇ ਇਹਨੂੰ ਸਪੋਰਟ ਕਰਦੇ ਆ ਨਾ, ਉਹਨਾਂ ਨੂੰ ਵੀ ਲੱਗਣਗੀਆਂ ਮਿਰਚਾਂ ਲਾਲ, ਠੀਕ ਆ? ਉਹ ਭਲਾ ਕੌਣ ਸਪੋਰਟ ਕਰਦੇ ਆ? ਜਿਹੜੇ ਮੁੰਡੇ ਜਿਨ੍ਹਾਂ ਦੀਆਂ ਚਾਰ ਚਾਰ ਪੰਜ ਪੰਜ ਫਰੈਂਡਾਂ ਵਾ, ਉਹ ਸੋਚਦੇ ਚੱਲ ਮਜ਼ੇ ਲਈਏ, ਘੜੀ ਕਮੈਂਟ ਕਰੀਏ, ਇਹਨੂੰ ਕਹੀਏ ਕੁਛ ਤੇ ਅਗਾੜੀਓਂ ਮਿੱਠੀਆਂ ਜਿਹੀਆਂ ਮਾਰੇ, ਹਾਏ ਮੈਨੂੰ ਨਵੀਤ ਦਾ ਕਮੈਂਟ ਆਇਆ, ਹਾਂਜੀ ਕਿਵੇਂ ਹੋ, ਠੀਕ ਹੋ? ਹੈਂ? ਉਹ ਤੂੰ ਇੱਕ ਦੋ ਕਮੈਂਟ ਦਾ ਰਿਪਲਾਈ ਦਿੰਦੀ ਰਹਿੰਦੀ ਆ, ਬਾਕੀ ਜਿਹੜੇ ਵਿਚਾਰੇ ਕਾਂਡੇ ਹੁੰਦੇ, ਫੁੱਦੂ ਆ ਤੂੰ, ਸ਼ਦੈਣ ਆ ਤੂੰ, ਦਿਮਾਗ ਖਰਾਬ ਆ, ਉਹਨਾਂ ਦੇ ਕਮੈਂਟ ਤੂੰ ਰਿਪਲਾਈ ਦਿੰਦੀ ਨਹੀਂ। ਤੇ ਮੈਂ ਵੀ ਸੋਚਿਆ ਸੀ ਕਿ ਚੱਲ ਮੈਂ ਵੀ ਕਮੈਂਟ ਕਰ ਲੈਣਾ ਵੀਡੀਓ 'ਚ, ਤੇ ਮੈਂ ਵੀ ਕਹਿ ਦਿੰਦਾ ਕਿ ਤੁਸੀਂ ਜਿਹੜਾ ਗੰਦ ਪਾਉਣ ਡੇ ਹੋ, ਥੋੜ੍ਹਾ ਗੰਦ ਨਾ ਪਾਓ। ਪਰ ਨਾ ਤੁਸੀਂ ਕੀ ਕੀਤਾ, ਕਮੈਂਟ ਬੰਦ ਕੀਤੇ ਆ। ਪਤਾ ਨਾ ਕਮੈਂਟਾਂ 'ਚ ਬਹੁਤ ਤਗੜੇ ਤਗੜੇ ਆਉਣੇ ਆ ਤੂਫਾਨੀ ਬੰਬ।
ਉਹ ਬੰਦ ਕੀਤੇ ਕਮੈਂਟ ਤੇ ਲੋਕਾਂ ਨੂੰ ਗਾਲਾਂ ਕੱਢੀਆਂ ਬੇਅੰਤ ਬੇਅੰਤ, ਕੋਈ ਹਿਸਾਬ ਹੀ ਨਹੀਂ। ਸ਼ਰਮ ਲਾਹ ਕੇ ਖਾ ਕੇ ਵੇਚ ਹੀ ਲਈ ਆ। ਸ਼ਰਮ ਤੇ ਸੱਚ ਤੂੰ ਬੜੇ ਚਿਰ ਦੀ ਵੇਚਤੀ ਸੀ। ਉਹ ਤੇ ਮੇਰੇ ਹਿਸਾਬ ਨਾਲ 15 ਸਾਲਾਂ ਦੀ ਤੇਰੀ ਸ਼ਰਮ ਫੁਰ ਹੋ ਗਈ, ਇੱਜ਼ਤ ਵੀ ਮਿੱਟੀ। ਤੇ ਹੁਣ ਤੇਰਾ ਇਰਾਦਾ ਕਿ ਇਹਨੂੰ ਵੱਧ ਇੱਜ਼ਤ ਕਿਹੜੀ ਮਿੱਟੀ ਹੋ ਸਕਦੀ ਆ, ਮੈਂ ਵੱਧ ਤੋਂ ਵੱਧ ਗੰਦ ਪਾਵਾਂ ਤੇ ਸਿਸਟਮ ਚਲਾਵਾਂ। ਉਹ ਸਿਸਟਮ ਚੱਲਣਾ ਨਹੀਂ ਆ, ਉਹ ਸਿਸਟਮ ਏਦਾਂ ਸਾਰਾ ਹਿੱਲ ਜਾਣਾ ਵਾ। ਉਹਦੇ ਬਾਰੇ ਉਹ ਵੀ ਹਿੱਲ ਗਿਆ ਯਾਰ। ਕਵਾਂ ਤੇ ਕਵਾਂ ਕੀ ਤੈਨੂੰ, ਸਭ ਤੋਂ ਖੱਚ ਵਾਂ ਸਿਰੇ ਦੀ।
ਜਾਂ ਇਹਨਾਂ ਨੇ ਸਮਝਾਇਆ, ਜਿਹੜੇ ਨਾਲ ਖੜੇ ਸੀ ਕਿੱਥੇ ਆ ਹੁਣ? ਆਓ ਮੇਰੇ ਨਾਲ ਖੜੋ ਚੰਗੇ ਟਾਈਮ 'ਚ ਮੇਰੇ ਨਾਲ।
ਪਤਾ ਲੱਗ ਗਿਆ, ਰਿਕਾਰਡ ਬੰਨੇ ਆ। ਉਹਨਾਂ ਨੇ ਸੋਚਿਆ ਪਹਿਲਾਂ ਤੈਨੂੰ ਚੱਲ ਸਮਝਾ ਦਈਏ, ਤੂੰ ਸਿਆਣੀ ਆ, ਬਣ ਜਾਏਗੀ, ਪਰ ਨਾ, ਪਰ ਕਹਿੰਦੇ ਨੇ ਨਾ ਕੁੱਤੇ ਦੀ ਪੂਛ, ਪਿਛਲੀ ਵੀਡੀਓ 'ਚ ਵੀ ਮੈਂ ਕਿਹਾ ਸੀ ਕਿ ਸਿੱਧੀ ਨਹੀਂ ਹੁੰਦੀ, ਉਹ ਹਿਸਾਬ ਆ ਤੇਰੀ ਕੁੱਤੇ ਵਾਲੀ ਪੂਛ ਵਾਲਾ ਹਿਸਾਬ ਆ, ਤੂੰ ਸਿੱਧੀ ਨਹੀਂ ਹੋਣਾ। ਫਿਰ ਉਹਨਾਂ ਨੇ ਸੋਚਿਆ ਕਿਹੜੀ ਬੁੱਢੀ ਦੇ ਨਾਲ ਖਲੋਣ ਡੇ ਆਪਾਂ, ਉਹ ਜਿਹਨੇ ਪਹਿਲਾਂ ਤੋਂ ਰਿਕਾਰਡ ਤੋੜੇ, ਤਿੰਨ ਚਾਰ ਵਾਰੀ ਲਵ ਮੈਰਿਜਾਂ ਕਰਾ ਲੀਆਂ, ਉਹਦੇ ਨਾਲ ਖਲੋਈਏ। ਉਹਨਾਂ ਦਾ ਇਰਾਦਾ ਇਹ ਤੇ ਖੁਦ ਬੇਇੱਜ਼ਤੀ ਤੇ ਲੋਕਾਂ ਕੋਲ ਕਰਾਉਣੀ ਆ, ਆਪਾਂ ਕਿਉਂ ਬੇਇੱਜ਼ਤੀ ਕਰਾਈਏ ਇਹਦੇ ਨਾਲ ਖਲੋ ਕੇ। ਸਪੋਰਟ ਨਾ ਕਿਸੇ ਚੰਗੇ ਬੰਦੇ ਦੀ ਹੁੰਦੀ ਆ, ਜਿਹੜਾ ਬੰਦਾ ਸਿਰੇ ਦਾ ਖੱਚ ਤੇ ਗੰਦਾ ਬੰਦਾ ਹੁੰਦਾ ਨਾ ਜਿੱਦਾਂ, ਉਹਦੀ ਸਪੋਰਟ ਕੋਈ ਨਹੀਂ ਕਰਦਾ। ਤੁਹਾਡੀ ਸਪੋਰਟ ਕਰੇ ਕੌਣ?
ਆ ਇਹਦਾ ਨਿਊ ਬੁਆਏਫ੍ਰੈਂਡ ਜੀ, ਆ ਇਹਦਾ ਆ ਜੀ, ਆ ਇਹਦਾ ਆ ਜੀ। ਉੱਤੋਂ ਇਹਦੇ ਚਮਚੇ ਕਹਿੰਦੇ ਨੇ ਕਿ ਹਾਂ, ਤੇਰਾ ਕੀ ਹੱਕ ਸੀ ਗਾਲਾਂ ਕੱਢਣ ਦਾ? ਮੈਂ ਤਾਂ ਗਾਲਾਂ ਕੱਢੂ।
ਗੱਲ ਸਹੀ ਆ, ਜਿਹੜੇ ਕਹਿੰਦੇ ਆ ਨਾ ਉਹ ਸਹੀ ਕਹਿੰਦੇ ਆ ਤੈਨੂੰ ਕਿ ਵੀ ਤੂੰ ਕੁੜੀ ਆ, ਕੁੜੀ ਨੂੰ ਨਹੀਂ ਹੱਕ ਹੈਗਾ ਇਦਾਂ ਦੀਆਂ ਗੰਦੀਆਂ ਗਾਲਾਂ ਕੱਢਣ ਦੀਆਂ, ਜਿਹੜਾ ਤੂੰ ਗਾਲਾਂ ਕੱਢ ਛੱਡੀਆਂ ਵਾ। ਮੇਰਾ ਹੁਣ ਲਾਉਣ ਨੂੰ ਜੀਅ ਨਹੀਂ ਕਰਨ ਡਿਆ ਗਾਲਾਂ ਜਿਹੜੀਆਂ ਤੂੰ ਕੱਢੀਆਂ। ਇੰਨਾ ਗੰਦ ਬੋਲਿਆ ਨਾ ਕੋਈ ਹਿਸਾਬ ਹੀ ਨਹੀਂ। ਉਹ ਗੱਲ ਕਿ ਜਿੰਨਾ ਤੂੰ ਗੰਦ ਬੋਲਤਾ ਨਾ, ਮੈਨੂੰ ਕੰਨਾਂ ਚੋਂ ਮੈਲ ਕਢਾਉਣੀ ਪੈਣੀ ਆ। ਇੰਨਾ ਗੰਦ ਨਾ ਤੂੰ ਭਰਤੇ ਮੇਰੇ ਕੰਨ। ਕੀ ਕਰਾਂ ਪਰ ਮਜਬੂਰੀ ਆ, ਸੁਣਨੇ ਪੈਂਦੀ ਆ ਮੈਨੂੰ ਸਾਰੀਆਂ ਗੱਲਾਂ, ਵੀਡੀਓ ਜੋ ਬਣਾਉਣੀ ਹੁੰਦੀ ਆ। ਨਹੀਂ ਤੇ ਮੈਂ ਤੇਰੀ ਵਰਗੀ ਖੱਚ ਨੂੰ ਵੇਖਣਾ ਨਾ ਪਸੰਦ ਨਹੀਂ ਕਰਦਾ ਮੈਂ ਇਹੋ ਜਿਹੇ ਵਲੋਗ ਵੇਖਣੇ, ਪਰ ਮਜਬੂਰੀ ਆ ਨਾ।
ਤਾਂ ਫੁੱਦੀ ਜਾਣ ਦਿਆ, ਜੀਣ ਦੇ ਦਿਆ ਕਰ ਲੋਕਾਂ ਨੂੰ, ਠੀਕ ਆ ਨਾ? ਹੁਣ ਜਿਹੜੀ ਇੱਥੇ ਆਡੀਅੰਸ ਵੀ ਦੇਖ ਰਹੀ ਹੈ ਨਾ ਮੇਰੀ ਵੀਡੀਓ ਬਾਈ।
ਵੇਖ ਲਿਆ ਇਹਦੀਆਂ ਗਾਲਾਂ, ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ ਵਾ। ਮੈਨੂੰ ਸ਼ਰਮ ਆਉਂਦੀ ਆ ਗਾਲਾਂ ਕੱਢਦੇ ਨੂੰ ਇਹਨੂੰ, ਪਰ ਹੈ ਹੀ ਨਹੀਂ ਸ਼ਰਮ ਯਾਰ। ਇਹਦੇ ਘਰ ਦੇ ਮਤਲਬ ਵੀਡੀਓ ਵੇਖਣ, ਉਹ ਇਹਨੂੰ ਸਮਝਾ ਨਹੀਂ ਸਕਦੇ ਕਿਹੜੀਆਂ ਗੱਲਾਂ ਕਰਨ ਡਈ ਆ, ਕਿਹੜੀਆਂ ਖੋਚਾਂ ਕੱਢਦੀ ਫਿਰਦੀ ਆ ਤੂੰ। ਕੋਹ ਅਕਲ ਨੂੰ ਹੱਥ ਮਾਰ, ਅਕਲ ਤੇਰੀ ਹੈ ਹੀ ਨਹੀਂ ਜਾਪਦਾ। ਅਕਲ ਗਈ ਆ ਤੇਲ ਲੈਣ ਜਾਪਦਾ ਮੈਨੂੰ, ਤੇਲ ਲੈਣ ਗਈ ਆ ਤਦੇ ਤੇ ਤੈਨੂੰ ਅਕਲ ਮਾਸਾ ਨਹੀਂ ਹੈਗੀ। ਇੰਨਾ ਗੰਦ ਬੋਲਿਆ ਵਾ, ਕੋਈ ਹਿਸਾਬ ਹੀ ਨਹੀਂ। ਇੰਨਾ ਗੰਦ ਨਾ ਸ਼ੋਭਾ ਨਹੀਂ ਦਿੰਦਾ। ਮੇਰੇ ਹਿਸਾਬ ਨਾਲ ਤੇਰੇ ਵੀ ਨਾ ਦਿਨ ਥੋੜੇ ਰਹਿ ਗਏ ਆ, ਜਾਂ ਤੇ ਤੂੰ ਫਰਾਰ ਹੋ ਜਾ ਤੇ ਜਾਂ YouTube ਛੱਡ ਦੇ ਜੇ ਐਦਾਂ ਗੰਦ ਪਾਉਣਾ ਤੇ।
ਅੰਦਰ ਲੈ ਕੇ ਆ। ਤੂੰ ਇਨਸਾਨ ਨਹੀਂ ਆਂਦਾ, ਤੂੰ ਉਹ ਜਨਾਨੀਆਂ ਵਿੱਚ ਆਨਾ, ਜੇ ਮੈਂ ਤੈਨੂੰ ਸੱਚ ਦੱਸਾਂ, ਕਿਉਂਕਿ ਤੂੰ ਹੈ ਹੀ ਜਨਾਨੀ, ਜੇ ਮੈਂ ਤੈਨੂੰ ਸੱਚ ਦੱਸਾਂ, ਠੀਕ ਆ?
ਇਹਦਾ ਕੀ ਮਤਲਬ ਕਿ ਜਿੱਦਾਂ ਹੁਣ ਸਾਰੀਆਂ ਜਨਾਨੀਆਂ ਤੇਰੇ ਵਰਗੀਆਂ ਤੇ ਹੋਈਆਂ ਨਾ ਕਿ ਜਨਾਨੀਆਂ ਮਾੜੀਆਂ ਹੁੰਦੀਆਂ ਵਾ। ਤੂੰ ਇਹ ਸੋਚਦੀ ਆ ਕਿ ਜਨਾਨੀਆਂ ਮਾੜੀਆਂ ਹੁੰਦੀਆਂ ਵਾ। ਤੈਨੂੰ ਪਤਾ ਵਾ ਕਿ ਮੈਂ ਮਾੜੀ ਆ ਤੇ ਲੋਕੀ ਵੀ ਜਨਾਨੀਆਂ ਮਾੜੀਆਂ ਹੁੰਦੀਆਂ ਵਾ। ਸਾਰੀਆਂ ਜਨਾਨੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿੱਦਾਂ ਦੀਆਂ ਤੂੰ ਜਨਾਨੀ ਹੈ ਨਾ, ਤੂੰ ਤੇ ਜਨਾਨੀ ਦੇ ਨਾਂ ਤੇ ਕਲੰਕ ਆ। ਉਹ ਤੇ ਮੈਂ ਸੋਚਣ ਡਿਆ ਤੇਰੇ ਘਰ ਦੇ ਤੈਨੂੰ ਸੰਭਾਲਣ ਕਿੱਦਾਂ ਡੇ ਆ, ਪਰ ਉਹਨਾਂ ਨੂੰ ਇਹ ਚੀਜ਼ ਹੈ ਨਾ ਕਿ ਚੱਲ ਕੁੜੀ ਵਿਚਾਰੀ ਡਈ ਆ, ਆਪਣੇ ਸਿਰ ਤੇ ਵਿਆਹ ਆਪੇ ਕਰਾ ਲੈਂਦੀ ਆ, ਆਪੇ ਆ ਜਾਂਦੀ ਆ, ਆਪੇ ਵੀਡੀਓ ਵਾਡੀਓ ਬਣਾ ਕੇ ਆਪੇ ਪੈਸੇ ਕਮਾਉਣ ਡਈ ਆ। ਪਰ ਨਾ ਇਹਦਾ ਇੰਨਾ ਰੱਸਾ ਨਾ ਖੁੱਲਾ ਛੱਡੋ ਕਿ ਤੁਹਾਨੂੰ ਪਤਾ ਹੀ ਆ ਕਿ ਰੱਸਾ ਜੇ ਮੱਝ ਦਾ ਖੁੱਲ ਜੇ ਨਾ, ਉਹ ਵੀ ਮਾੜਾ, ਤੇ ਜੇ ਜਿੱਦਾਂ ਤੁਸੀਂ ਇਹਦਾ ਰੱਸਾ ਖੋਲਤਾ ਵਾ, ਇਹਦਾ ਵੀ ਰੱਸਾ ਮਾੜਾ। ਤੁਹਾਨੂੰ ਪਤਾ ਹੀ ਆ, ਦੋ ਤਿੰਨ ਵਾਰੀ ਕਿੱਲਾ ਛੱਡ ਕੇ ਭੱਜ ਗਈ ਸੀ ਇਹ। ਹੁਣ ਚੌਥੀ ਵਾਰੀ ਕਿੱਲਾ ਪਟਾ ਕੇ ਨਾ ਭੱਜੇ, ਫਿਰ ਫੜਨੀ ਔਖੀ ਹੋ ਜਾਣੀ ਆ। ਅੱਗੇ ਤੇ ਫੜ ਫੁੜ ਲਿਆਂਦੀ ਆ ਦੋ ਤਿੰਨ ਵਾਰੀ, ਹੁਣ ਬਾਰ-ਬਾਰ ਇਹਨੂੰ ਇੱਕੋ ਨੂੰ ਬੰਦਾ ਲੱਭਦਾ ਰਹੂਗਾ? ਹੋਰ ਵੀ ਦੁਨੀਆ ਨੂੰ ਕੰਮ ਆ। ਬਾਅਦ ਚ ਅਸੀਂ ਵੀ ਰੌਲਾ ਪਾਉਂਦੇ ਰਵਾਂਗੇ, ਵੇਖੋ ਜੀ Mehakpreet ਹੋ ਗਈ ਆ ਗਾਇਬ, Mehakpreet ਪਤਾ ਨਹੀਂ ਕਿਉਂ ਨਹੀਂ ਲੱਭਣ ਡਈ, ਕਿਹਨੇ ਗਾਇਬ ਕਰਤੀ ਆ। ਪਰ ਇੰਨਾ ਨਹੀਂ ਪਤਾ ਨਾ ਗਾਇਬ ਕੀਤੀ ਨਹੀਂ ਆ, ਗਾਇਬ ਆਪੇ ਹੋ ਗਈ ਆ। ਪਿਆਰ ਜੋ ਹੋ ਗਿਆ ਹੈ ਨਾ।
ਇੱਕ ਸਾਲ ਹੋ ਗਿਆ ਯਾਰ, ਜਦੋਂ ਦਾ ਨਾ ਸਹੁੰ ਲੱਗੇ, ਮੈਂ ਜਦੋਂ ਦਾ ਆਪਣਾ YouTube ਦੀ ਸਟਾਰਟਿੰਗ ਕੀਤੀ ਨਾ, ਇਹ ਬੰਦੇ ਨੇ ਜੀਣ ਨਹੀਂ ਦਿੱਤਾ, ਠੀਕ ਹੈ? ਇਹ ਬੰਦਾ ਲਗਾਤਾਰ
ਉਹ ਸਹੁੰ ਨਾ ਖਾ ਤੂੰ। ਪਤਾ ਇਹ ਸਹੁੰਆਂ ਨੇ ਕਿੰਨੇ ਮਰਵਾਏ ਆਸ਼ਿਕ? ਪਤਾ ਨਾ? ਝੂਠੀ ਸਹੁੰ। ਉਹ ਬੱਬੇ, ਸਹੁੰ ਲੱਗੇ ਮੇਰਾ ਕੋਈ ਫਰੈਂਡ ਨਹੀਂ ਹੈਗਾ, ਤੂੰ ਲਾਸਟ ਤੇ ਤੂੰ ਸਟਾਰਟਿੰਗ। ਇੰਨਾ ਨਹੀਂ ਪਤਾ ਚਾਰ ਪਹਿਲਾਂ ਛੱਡਤੇ ਆ, ਪੰਜਵਾਂ ਤੂੰ ਆ। ਫਿਰ ਦੂਜੇ ਨੂੰ, ਮੈਂ ਤੈਨੂੰ ਪਿਆਰ ਬਹੁਤ ਜ਼ਿਆਦਾ ਕਰਦੀ ਆ। ਤੁਸੀਂ ਕਿਸੇ ਨਾਲ ਗੱਲ ਨਹੀਂ ਕੀਤੀ? ਨਾ ਨਾ, ਮੇਰੀ ਜ਼ਿੰਦਗੀ 'ਚ ਹਲੇ ਤੱਕ ਕੋਈ ਨਹੀਂ ਆਇਆ, ਤੁਸੀਂ ਆਏ ਜੇ ਮੇਰੀ ਜ਼ਿੰਦਗੀ 'ਚ, ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ। ਉਹ ਸੱਤਵਾਂ, ਅੱਠਵਾਂ, ਨੌਵਾਂ, ਕਿੰਨਿਆਂ ਕਰੀ ਸਹੁੰਆਂ ਖਾਏਗੀ? ਉਹ ਨਾ ਕਹਿੰਦੇ ਹੁੰਦੇ, ਜੇ ਅਸੀਂ ਹੀ ਨਾ ਰਹੇ ਤੇ ਝੂਠੀ ਸਹੁੰ ਕਿਹਦੀ ਖਾਏਗੀ? ਤੇ ਤੂੰ ਕਹਿੰਦੀ ਆ ਕਿ ਮਰ ਵੀ ਜਾਵੇ ਕੋਈ ਗੱਲ ਨਹੀਂ, ਮੈਂ ਅਗਲੇ ਦੀ ਖਾ ਲੂੰਗੀ।
ਹੈਂ ਅੰਕਲ ਜੀ, ਤਾਂ ਤੈਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਤੂੰ ਕੁੜੀਆਂ ਚਿੜੀਆਂ ਨਾਲ ਪੰਗੇ ਲੈ ਰਿਹਾ? ਹੋਰ ਇੱਥੇ ਬੜੇ ਰੋਲੇ
ਕੁੜੀ ਤੇ ਚਿੜੀ, ਤੁਹਾਨੂੰ ਕੁਝ ਨਹੀਂ ਪਤਾ ਹੋਣਾ ਹਨਾ? ਤੁਹਾਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਕਿ ਫਰੈਂਡਸ਼ਿਪ ਹੁੰਦੀ ਕਿੱਦਾਂ, ਕਿਹੜੀ ਆ, ਕਿਹੜੀ ਚੀਜ਼ ਹੁੰਦੀ ਆ ਫਰੈਂਡਸ਼ਿਪ, ਕਰੀਦੀ ਕਿੱਦਾਂ ਵਾ, ਇਹ ਵੀ ਨਹੀਂ ਪਤਾ ਨਾ। ਮੈਂ ਹੁਣ ਇੱਕੋ ਗੱਲ ਕਹੀ ਜਾਵਾਂ ਬਾਰ-ਬਾਰ, ਮੇਰਾ ਦਿਮਾਗ ਖਰਾਬ ਹੋ ਜਾਂਦਾ ਵਾ। ਤੇਰਾ ਦਿਮਾਗ ਖਰਾਬ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਹੁੰਦਾ ਵਾ ਕਿ ਜਾਂ ਹੋ ਗਿਆ ਵਾ ਦਿਮਾਗ ਖਰਾਬ? ਤੈਨੂੰ ਵੀ ਦਵਾਈ ਚਾਹੀਦੀ ਹੈ ਜਾਂ ਆਪਦਾ ਮੈਂਟਲ ਹੋਣ ਡਈ ਤੂੰ ਦਿਨੋਂ ਦਿਨ, ਫਰੈਂਡ ਬਦਲ ਬਦਲ ਕੇ, ਤੇ ਹਲੇ ਕੁੜੀ ਚਿੜੀ ਆ।
ਇਹ ਉਮਰ 'ਚ ਕਿਸੇ ਨੂੰ ਫੋਨ ਚਲਾਉਣਾ ਨਹੀਂ ਆਉਂਦਾ ਤੇ ਤੂੰ ਫਰੈਂਡ ਚਲਾ ਕੇ ਛੱਡਤੇ ਆ ਤੇ ਤੂੰ ਹਲੇ ਕੁੜੀ ਚਿੜੀ ਆ। ਚਿੜੀ ਤੇ ਐਂ ਦੱਸਣ ਡਈ ਆ ਕਿ ਜਿੱਦਾਂ ਬੜੀ ਨਾਬਾਲਗ ਜੀ ਆ ਵਿਚਾਰੀ ਜੀ, ਭੋਲੀ ਹੈਗੀ ਆ, ਇਹਨੂੰ ਦੁਨੀਆਦਾਰੀ ਦਾ ਪਤਾ ਨਹੀਂ। ਤੂੰ ਤੇ ਦੁਨੀਆ ਦੇ ਤਿਣੇ ਤਾਰੇ ਨਹੀਂ ਕਹਿੰਦੇ ਹੁੰਦੇ ਜਿਹੜੇ, ਉਹ ਵਿਖਾ ਛੱਡੇ ਘਰਦਿਆਂ ਨੂੰ, ਤੇ ਤੂੰ ਹਲੇ ਚਿੜੀ ਆ। ਇਹੋ ਜੀ ਚਿੜੀ ਨਾ ਫਾਹ ਦੇ ਕੇ ਮਾਰ ਦੇਣੀ ਚਾਹੀਦੀ ਆ।
ਜਦੋਂ ਅੱਜ ਤੱਕ ਮੈਂ ਕਿਸੇ ਮੁੰਡੇ ਨਾਲ ਵਲੌਗ ਨਹੀਂ ਬਣਾਇਆ ਮੈਂ। ਅੱਛਾ ਠੀਕ ਹੈ, ਅੱਜ ਤੱਕ ਮੈਂ ਕਹਿੰਦੀ ਹਾਂ, ਹਜੇ ਵੈਸੇ ਮੈਂ ਬਣਾਇਆ ਤਾਂ ਨਹੀਂ, ਪਰ ਜਿੱਦਣ ਬਣਾਉਣ ਲੱਗ ਪਈ ਉਦੋਂ ਦਾ ਪਤਾ ਹੀ ਨਹੀਂ।
ਉਦਣ ਮੁੰਡਿਆਂ ਦੀਆਂ ਲਾਈਨਾਂ ਲੱਗ ਜਾਣੀਆਂ, ਸਾਡੇ ਨਾਲ ਬਣਾਓ ਵਲੋਗ, ਸਾਡੇ ਨਾਲ ਬਣਾਓ ਵਲੋਗ, ਤੁਸੀਂ ਸਾਡੇ ਨਾਲ ਬਣਾਓ। ਮੁੰਡਿਆਂ ਦੀਆਂ ਲਾਈਨਾਂ ਲਾ ਸਕਦੀ ਏ, ਰਿਕਾਰਡ ਟੁੱਟਣਗੇ ਰਿਕਾਰਡ, ਪਤਾ ਲੱਗ ਜੂਗਾ ਕਿ ਵਲੋਗਿੰਗ ਕਰਨ ਡਈ ਆ ਕੁੜੀ, ਇੰਨੇ ਮੁੰਡੇ। ਇਹ ਚੀਜ਼ਾਂ ਹੋਣੀਆਂ ਵਾ, ਇਹ ਤਾਂ ਸਾਨੂੰ ਪਤਾ ਵਾ। ਕੁੜੀ ਆ ਯਾਰ, ਤੂੰ ਕੁਛ ਵੀ ਕਰ ਸਕਦੀ ਆ। ਜਿੱਦਾਂ ਤੂੰ ਮੁੰਡਿਆਂ ਦੇ ਨਾਲ ਵਲੋਗ ਬਣਾਉਣ ਡੈ ਪਈ, ਉਦਣ ਹੋ ਸਕਦਾ ਕਿ ਤੈਨੂੰ ਮੁੰਡੇ, ਨਵੇਂ ਨਵੇਂ ਵਲੋਗ, ਨਵੇਂ ਨਵੇਂ ਮੁੰਡੇ ਆ ਜਾਣ। ਪਰ ਥੋੜਾ ਜਿਹਾ ਨਾ ਸੋਚੋ ਆਪਣੀ ਲਾਈਫ ਬਾਰੇ ਵੀ, ਤੇ ਲਾਈਫ ਬਾਰੇ ਸੋਚੋ ਕਿ ਤੁਹਾਡੀ ਲਾਈਫ ਖਰਾਬ ਹੋਣ ਡਈ ਆ। ਮੈਂ ਲਾਸਟ ਤੇ ਤੁਹਾਨੂੰ ਇਹੋ ਸਮਝਾਉਣਾ ਚਾਹੁੰਦਾ ਵਾਂ ਕਿ ਗੰਦ ਥੋੜਾ ਘੱਟ ਪਾਓ, ਦਿਮਾਗ ਆਪਣੇ ਤੋਂ ਕੰਮ ਲਓ ਕਿ ਜਿਹੜਾ ਮੈਂ ਕੁਝ ਬੋਲਣ ਡਈ ਆ, ਇਹ ਮੈਨੂੰ ਸ਼ੋਭਾ ਦਿੰਦਾ ਵਾ? ਆਂਟੀ ਅੰਕਲ ਜੀ, ਇਹਨੂੰ ਸਮਝਾ ਲਓ, ਬਾਅਦ ਚ ਨਾ ਹੋਵੇ ਕਿ ਤੁਹਾਨੂੰ ਪਛਤਾਉਣਾ ਪਵੇ। ਇਹ ਜਿੰਨੀ ਮੇਰੇ ਹਿਸਾਬ ਨਾਲ ਕੁੜੀ ਖੁੱਲ੍ਹ ਮਿਲ ਗਈ ਨਾ ਇਹਨੂੰ, ਇਹ ਇੱਕ ਦਿਨ ਕੋਈ ਕੰਮ ਕਰੂਗੀ ਵੱਡਾ। ਇਹ ਸੀ ਸਾਡੀ ਇੱਥੋਂ ਤੱਕ ਵੀਡੀਓ। ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ, ਉਹ ਵੀ ਕਰ ਲਿਓ, ਘੰਟੀ ਵੀ ਜਰੂਰ ਨੱਪ ਦਿਓ ਤੇ ਕਮੈਂਟ ਜਰੂਰ ਕਰਕੇ ਦੱਸਿਆ ਕਰੋ ਕਿੱਦਾਂ ਦੀ ਵੀਡੀਓ ਬਣਾਈ ਆਪਾਂ। ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ।